ਤੇ ਇਹਦੇ ਨਾਲ ਮਿੰਟੂ ਜੀ ਆਪਾਂ ਜਰਾ ਆਈਏ ਜੀ EVM ਵਾਲੇ ਪਾਸੇ। ਵੈਸੇ ਤਾਂ ਗੱਲ ਇਹ ਹੈ ਵੀ ਚੋਣ ਕਮਿਸ਼ਨ ਤਾਂ ਕਹਿੰਦਾ EVM ਦੇ ਉੱਤੇ ਸਵਾਲ ਨਾ ਚੁੱਕੋ ਜੀ, ਕਹਿੰਦੇ ਕਿ, ਪਰ ਗੱਲ ਇਹ ਵੀ ਇੱਥੇ ਹੁਣ ਵੀਡੀਓ ਹੀ ਚੱਲੀ ਜਾਂਦੀ ਹੈ ਮਿੰਟੂ ਜੀ, ਕਹਿੰਦੇ ਕਿ ਬਾਈ ਉਹ ਤਾਂ ਕਹਿੰਦੇ ਕਿ ਮੇਰੇ ਪਿਓ ਦੀ EVM, ਕਹਿੰਦੇ ਕਿ ਬਾਈ ਦੱਸੋ ਕੀ ਕਰਾਉਣਾ ਤੂੰ।
ਨਹੀਂ, EVM ਤੇ ਨਾਲੇ ਕਹਿ ਦਿੰਦੇ ਆ ਨਾ ਮਸ਼ੀਨ ਜਿਹੜੀ ਵੋਟਾਂ ਵਾਲੀ ਉਹ ਤੇ ਮੋਦੀ ਸਾਹਿਬ ਦੇ ਕੰਟਰੋਲ 'ਚ ਹੈ, ਤੇ ਮੋਦੀ ਸਾਹਿਬ ਦਾ ਤੇ ਵਿਆਹ ਹੀ ਨਹੀਂ ਹੋਇਆ, ਫਿਰ ਪਿਓ ਕਿਹੜੇ ਹਿਸਾਬ ਨਾਲ ਹੋ ਗਿਆ?
ਜੀ,
ਵਿਆਹ ਤਾਂ ਹੋਇਆ ਸੀ, ਮਤਲਬ ਕਿ ਉਹ ਗ੍ਰਸਤ ਨਹੀਂ ਉਹਨਾਂ ਦੇ ਕੋਲ ਹੈਗਾ ਹੁਣ ਇਸ ਟਾਈਮ।
ਜੀ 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 ਜੀ।
ਤੇ ਵਿਆਹ ਤਾਂ ਨਾਲੇ ਉਹ ਜਿਹੜਾ ਸੀ ਉਹ ਬੀਬੀ ਬੇਨ ਦੇ ਨਾਲ ਹੋਇਆ। ਇਹ ਐਵੇਂ ਹੀ ਕਹੀ ਜਾਂਦਾ ਸੰਨੇ ਮੇਰਾ ਪਿਓ ਆ। ਕਮਾਲ ਦੀ ਗੱਲ ਆ, ਇਹ ਮੁੰਡੇ ਨੂੰ ਹੋਇਆ ਕੀ ਹੈ, ਸ਼ਦਾ ਕੁੱਦਿਆ,
ਪਤਾ ਨਹੀਂ ਕੀ ਹੋਇਆ।
ਅੱਛਾ, ਇਹਨੇ ਇੱਕ ਚੀਜ਼ ਹੋਰ ਵੀ ਜਿਹੜੀ ਆ ਨਾ ਉਹ ਦਿਖਾ ਦਿੱਤੀ, ਸਾਫ਼ ਕਰ ਦਿੱਤੀ ਆ ਕਿ ਇਹਨਾਂ ਦੇ ਕੋਲ, ਗੁਜਰਾਤੀਆਂ ਦੇ ਕੋਲ ਕਿਹੋ ਕਿਹੋ ਜਿਹੇ ਮਾਡਲ ਹੈ।
ਜੀ
ਇਕੱਲਾ Gujarat ਮਾਡਲ ਨਹੀਂ ਹੈ, ਇਹਨਾਂ ਦੇ ਕੋਲ ਮਸੀਹ ਮਾਡਲ ਹੈਗਾ ਚੰਡੀਗੜ੍ਹ 'ਚ।
ਜੀ।
ਵੇਖੋ ਭਾਰੇ ਜਿਹੇ ਮੂੰਹ ਵਾਲਾ, ਮੁੜ ਕੇ ਮਾਫੀਆਂ ਮੰਗਦਾ ਸੀ ਕਿਵੇਂ, ਉਹਨੂੰ ਤਾਂ ਦੇਖ ਕੇ ਦੇਸ਼ ਡਰ ਡਰ ਜਾਂਦਾ। ਤੇ ਉਹ ਹੁਣ ਉਹਦੀ ਨਾ ਕੱਟ ਕੇ ਫੋਟੋ ਜਿਵੇਂ ਐਂ ਜੇ ਝਾਕਦਾ ਤੇ ਉਹ ਥੱਲੇ ਲਿਖਿਆ ਹੁੰਦਾ, ਸਾਹਿਬ ਕਰ ਦੂੰ 400 ਕੇ ਪਾਰ। ਲੋਕ ਉਹਦਾ ਮਜ਼ਾਕ ਬੜਾ ਉਡਾਉਂਦੇ ਨੇ।
ਜੀ ਜੀ।
ਅੱਛਾ, ਦੂਸਰੇ ਪਾਸੇ ਜੇ ਤੁਸੀਂ ਵੇਖੋ ਕਿਤੇ ਇੱਕ ਮਾਡਲ ਹੈਗਾ ਆ ਉਮੀਦਵਾਰਾਂ ਨੂੰ ਲਿਜਾਣ ਦਾ। ਵੈਸੇ ਮਾਨ ਸਾਹਿਬ ਤੇ ਤੁਹਾਨੂੰ ਪਤਾ ਨਾ ਇਹ ਮਿੰਨੀ ਮੋਦੀ ਨੇ, ਮੈਂ ਇਹਨਾਂ ਨੂੰ ਮਿੰਨੀ ਮੋਦੀ ਮੰਨਦਾ। ਜੋ ਮਾਡਲ ਉਹ ਅਖਤਿਆਰ ਕਰਦੇ ਵੀ ਕਰਦੇ, ਅੱਜ ਕੱਲ੍ਹ ਇਹ ਵੀ ਉਮੀਦਵਾਰ ਲਈ ਆਉਂਦੇ ਆ।
ਫੋਲੋ ਕਰਦੇ ਆ ਪੂਰਾ ਜੀ।
ਉਮੀਦਵਾਰ ਕੱਲ੍ਹ ਬਸਪਾ ਵਾਲਾ ਲੈ ਆਏ, ਉਹਦੀ ਵੋਟ ਹੀ ਹੈ ਨਹੀਂ, ਉਹਦੀ ਵੋਟ ਹੀ ਹੈ ਨਹੀਂ ਵੋਟਰ ਲਿਸਟ ਦੇ ਵਿੱਚ।
ਉਹ ਪਤਾ ਕੀ ਗੱਲ ਆ, ਇਹ ਕਹਿੰਦੇ ਨਾ ਵੀ ਅਸੀਂ ਗੱਲ ਇਹ ਹੁਣ ਮਿਲਣਾ ਤਾਂ ਹੁਣ ਤੱਕ ਇਹ ਦੋ ਲੈ ਗਏ ਨੇਗੇ, ਪਰ ਦੋ ਇਹਨਾਂ ਦੇ ਚਲੇ ਵੀ ਗਏ ਹਿਸਾਬ ਬਰਾਬਰ।
ਉਹ ਵਿੱਚੋਂ ਚੱਲੇ, ਵਿੱਚੋਂ ਆਸ਼ੂ ਵਾਂਗੜ ਚਲ ਗਿਆ ਤੇ ਐਤਕੀ ਰਿੰਕੂ ਨਿਕਲ ਗਿਆ।
22 ਵਾਲਾ ਵੀ ਚਲਾ ਗਿਆ ਸੀ ਨਾ ਆਸ਼ੂ ਬਾਂਗੜ ਇੱਕ ਵਾਰੀ, ਰਿੰਕੂ ਨਿਕਲ ਗਿਆ। ਹਾਂਜੀ ਹਾਂਜੀ, 22 ਤੋਂ ਬਾਅਦ।
ਹਾਂਜੀ, ਮਤਲਬ ਕਿ ਹੋਈ ਇਹਨਾਂ ਦੇ ਨਾਲ ਵੀ ਵੈਸੀ ਹੋਈ ਜਾਂਦੀ ਆ। ਤੇ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਇੱਕ ਮਾਡਲ ਉਹਨਾਂ ਦੇ ਕੋਲ ਉਹ ਆ ਕਿ ਜਿਵੇਂ ਉਂਗਲੀ ਮਾਲ ਸੀਗਾ ਜਿਹੜਾ ਡਾਕੂ, ਸੁਣੀ ਕਦੇ ਕਹਾਣੀ ਫੇਰ ਸੁਣਾ ਦੂੰਗਾ ਨਾ।
ਜੀ ਜੀ।
ਤੇ ਉਂਗਲੀ ਮਾਲ ਜਦੋਂ ਮਤਲਬ ਕਿ ਹੋਇਆ ਨਾ ਮੁਤਾਸਰ ਹੋ ਗਿਆ ਜਾਂ ਕਹਿ ਲਓ ਕਿ ਮਿਹਰ ਹੋ ਗਈ, ਬੁੱਧ ਤੋਂ ਪ੍ਰਭਾਵਿਤ ਹੋ ਕੇ ਤੇ ਪਿੱਛੇ ਪਿੱਛੇ ਤੁਰਿਆ ਸੀ, ਤੇ ਉਹਨੇ ਕਿਹਾ ਸੀ ਬੁੱਧਮ ਸ਼ਰਨਮ ਗੱਛਾ। ਤੇ ਇੱਕ ਉਹ ਵੀ ਮਾਡਲ ਹੈਗਾ ਨਾ ਕਿ ਇੱਥੇ ਸ਼ਾਹ ਸ਼ਰਨਮ ਹੋ ਜਾਂਦੀ ਆ, ਸ਼ਾਹ ਦੀ ਸ਼ਰਨ 'ਚ ਚਲੇ ਜਾਓ ਤਾਂ ਫਿਰ ਤੁਸੀਂ ਚਾਹੇ ਪਾਪੀ, ਚਾਹੇ ਹੱਡਾ ਰੋੜੀ ਦੇ ਵਿੱਚ ਜਾ ਕੇ ਕੁੱਤਿਆਂ ਦੇ ਬਰੋਬਰ ਜਾ ਕੇ ਤੁਸੀਂ ਜਾਨਵਰ ਵੀ ਖਾਧੇ ਨੇ ਨਾ, ਤਦ ਵੀ ਉਹ ਕਹਿਣਗੇ ਕਿ ਤੇ ਬੰਦਾ ਯਾਰ ਕਿਆ ਹੀ ਇਹ ਬੰਦਾ ਹੈ।
ਜੀ
ਤੋ ਮਤਲਬ ਕਿ ਇੱਲਾਂ ਗਿਰਝਾਂ ਨਾਲੋਂ ਭੈੜੇ ਬੰਦੇ ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਕਿ ਕਰਪਟ ਬੰਦੇ ਆ, ਤੁਸੀਂ ਦੇਖ ਲਓ ਵਿੱਚ ਬੈਠੇ ਨੇ। ਖੈਰ, ਇੱਕ ਮਾਡਲ ਜਿਹੜਾ ਆ ਹੁਣ ਦੇ ਦਿੱਤਾ ਉਹਨੇ, ਉਹ ਜਦ ਜਿਹੜਾ ਉਹਦਾ ਨਾਂ ਆ ਵਿਜੇ, ਉਹ ਤੇ ਜੇ ਲਾਈਵ ਨਾ ਹੁੰਦਾ ਤੇ ਇਹ ਮਾਡਲ ਤੇ ਆਉਣਾ ਹੀ ਨਹੀਂ ਸੀ ਸਾਹਮਣੇ। ਉਹਨੇ ਆਪਣੇ ਇੰਸਟਾ ਤੇ 4 ਮਿੰਟ 27 ਸਕਿੰਟ ਆ ਜਿਹੜੀ ਮਸ਼ੀਨ ਆ ਜਿਹਦੇ ਤੇ ਲੋਕ ਪੀ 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 ਕਰਦੇ ਆ, ਜਿਵੇਂ ਮਜੀਠੀਆ ਕਹਿੰਦਾ ਟੀ ਟੀ ਟੀ, ਵੀ ਉਹ ਜਿਹਦੇ ਤੇ ਪੀ ਪੀ ਕਰਦੇ ਆ, ਮਸ਼ੀਨ ਜਿਹੜੀ ਆ ਉਹ ਉਹਨੇ ਹਾਈਜੈਕ ਕਰਕੇ, ਹਾਈਜੈਕ ਹੀ ਕਹਾਂਗੇ, ਕੈਪਚਰ ਕਹਿ ਲਓ, ਉਹ ਆਪਦੇ ਕਬਜ਼ੇ 'ਚ ਕਰਕੇ ਉਹਨੇ ਤੇ ਲਾਈਵ ਕਰ ਦਿੱਤਾ।
ਜੀ।
ਉਹਨੇ ਆਖਿਆ ਮਸ਼ੀਨ ਆ ਮੇਰੇ ਕੋਲ ਆ, ਤੁਹਾਡੀ ਹੈ। ਉਹ ਜਿਹੜੇ ਉਹ ਆਲੇ ਦੁਆਲੇ ਫਿਰਦੇ ਸੀ ਨਾ ਅਧਿਕਾਰੀ, ਮੈਂ ਜੁੱਤੀਆਂ ਮੈਂ ਤੁਹਾਡਾ ਧੂੰ ਕੱਢ ਦਿਆਂਗਾ, ਤੁਹਾਡਾ ਜਿਹੜਾ ਕੋਈ ਨੇੜੇ ਆਇਆ ਮੈਂ ਨਾਸਾਂ ਤੇ ਮਾਰਾਂਗਾ।
ਬਾਅਦ ਤਾਂ ਪਤਾ ਨਹੀਂ ਕੀ ਹੋਇਆ, ਇੱਕ ਵਾਰੀ ਤਾਂ ਉਹਨੇ ਪੂਰਾ ਉਹ ਕਰਤਾ ਸੀ, ਕਹ ਲਓ ਕਿ ਨੇਰੀ ਬੰਨਤੀ ਜੀ।
ਉਹ ਤੇ ਬਣਿਆ ਸੀ ਸੰਨੀ ਦਿਓਲ ਜੀਤ ਫਿਲਮ ਵਾਲਾ, ਉਹਦੇ ਤੇ ਕੋਈ ਲਾਗੇ ਨਾ ਜਾਵੇ। ਤੇ ਦੇਖੋ ਕਿੱਡਾ ਤਮਾਸ਼ਾ ਕਿ 4 ਮਿੰਟ 27 ਸਕਿੰਟ ਲਾਈਵ ਕੀਤਾ। ਉਹਨੇ ਆਖਿਆ ਭਾਈ ਜਿਹੜਾ ਬੰਦਾ ਜਾ ਕੇ ਬੂਥ ਕੈਪਚਰ ਕਰਕੇ ਮਾਨ ਸਾਹਿਬ EVM ਨੂੰ ਇਸ ਤਰ੍ਹਾਂ ਦਿਖਾ ਰਿਹਾ ਕਿ ਉਹਨਾਂ ਨੇ ਵੋਟਾਂ ਨਾ ਭੁਗਤਾਈਆਂ ਹੋਣਗੀਆਂ, ਤੇ ਨਾਲ ਉਹ ਕਹਿ, ਅੱਛਾ ਉਹਦਾ ਨਾਂ ਵਿਜੇ ਆ, ਉਹਦਾ ਪਿਓ ਇਸੇ ਇਹ ਜਿਹੜੀ ਦਦੋਰ ਹੈਗੀ, Dahod ਸ਼ਾਇਦ ਹੈਗੀ ਆ ਲੋਕ ਸਭਾ ਸੀਟ, ਇੱਥੇ ਹੀ ਉਹਦਾ ਪਿਓ ਜਿਹੜਾ ਇਹਨਾਂ ਦਾ ਹੈੱਡ ਰਿਹਾ, ਭਾਜਪਾ ਦੇ ਨੇਤਾ ਦਾ ਮੁੰਡਾ ਹੈ, ਹਿਸਾਬ ਲਾ ਲਓ।
ਜੀ,
ਤੇ ਹੁਣ ਇਹਨਾਂ ਨੇ ਜਦੋਂ ਜਿਹੜਾ ਕਾਂਗਰਸ ਕੈਂਡੀਡੇਟ ਸੀਗਾ ਉਹਨੇ ਜਦੋਂ ਕੰਪਲੇਂਟ ਦਿੱਤੀ ਆ, ਹੁਣ ਦੋ ਜਣੇ ਇਹਨਾਂ ਨੇ ਹਿਰਾਸਤ ਦੇ ਵਿੱਚ ਲਏ ਆ ਕਿਤੇ ਜਾ ਕੇ। ਜੇ ਉਹ ਲਾਈਵ ਨਾ ਹੁੰਦਾ ਤੇ ਆ ਵੀ ਮਾਡਲ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਜਿਵੇਂ ਮਸੀਹ ਮਾਡਲ ਸੀਗਾ ਜਿਹੜਾ, ਜੇ CCTV ਨਾ ਲੱਗੇ ਹੁੰਦੇ ਅਦਾਲਤ ਦੇ ਹੁਕਮ ਤੇ, ਮਸੀਹ ਮਾਡਲ ਨੇ ਆਪਦਾ ਕੰਮ ਕਰ ਦੇਣਾ ਸੀਗਾ।
ਤੇ ਐਵੇਂ ਇਹ ਹੋਣਾ ਸੀਗਾ, ਇਹਦੇ ਵੀ ਨਹੀਂ ਦਰਸ਼ਨ ਹੋਣੇ ਸੀ।
ਹੁਣ ਤੇ ਹੋ ਸਕਦਾ ਸੀ ਮਸੀਹ ਕਿਤੇ ਰਾਜ ਸਭਾ 'ਚ ਹੀ ਚਲੇ ਜਾਂਦਾ ਕਿਸੇ ਪਾਸਿਓਂ, ਹੋ ਸਕਦਾ ਸੀ ਕਿਸੇ ਸੂਬੇ ਦੇ ਵਿੱਚ ਇਹਨੂੰ ਗਵਰਨਰ ਹੀ ਲਾ ਦਿੰਦੇ, ਕੰਮ ਬੜਾ ਸੋਹਣਾ ਕਰਦਾ। ਇਹ ਤੇ ਕੈਮਰੇ ਕੁਮਰੇ ਫੜ ਲੈਂਦੇ ਇਹਨਾਂ ਦੀਆਂ ਚੋਰੀਆਂ। ਜੇ ਲੋਕ ਹਾਲੇ ਵੀ ਨਹੀਂ ਬਈ ਜਾਗਦੇ, ਹਾਲੇ ਵੀ ਇਹਨਾਂ ਦੀ ਭਗਤੀ ਚ ਲੀਨ ਆ, ਤੇ ਉਹਨਾਂ ਵਾਸਤੇ ਕੋਈ ਦਵਾਈ ਨਹੀਂ ਬਣੀ ਸਾਇੰਟੀਫਿਕ ਤਰੀਕੇ ਨਾਲ, ਉਹ ਉਹਨਾਂ ਵਾਸਤੇ ਕੋਈ ਇਲਾਜ ਨਹੀਂ ਜਾਏਗਾ।
ਹਾਂ, ਇਹ ਵੀ ਹੋ ਸਕਦਾ ਜੀ। ਇੱਧਰਲੇ ਪਾਸੇ ਤੋਂ ਗੁਰਵਿੰਦਰ ਤੂਰ ਜੀ, ਧੰਨਵਾਦ ਸੀ ਕੰਟਰੀਬਿਊਟ ਕੀਤਾ ਜੀ। ਕਹਿੰਦੇ ਕਿ ਮੋਦੀ ਸਾਹਿਬ ਜੇ ਇੱਕ ਵਾਰੀ ਹੋਰ ਆ ਗਏ ਰਿਪਲੇਸ ਹੋ ਜਾਣਗੇ ਇੱਕ ਸਾਲ ਦੇ ਵਿੱਚ ਜੀ। ਨਾਲ ਹੀ ਆਕਾਸ਼ਦੀਪ ਜੀ, ਧੰਨਵਾਦ ਸੀ ਕੰਟਰੀਬਿਊਟ ਕੀਤਾ। ਉੱਪਰਲੇ ਪਾਸੇ ਪ੍ਰਦੀਪ ਜੀ ਸੀ, ਧੰਨਵਾਦ ਤੁਸੀਂ ਵੀ ਕੰਟਰੀਬਿਊਟ ਕੀਤਾ। ਨਾਲ ਹੀ ਉਹ ਕਹਿੰਦੇ ਪਏ ਸੀਗੇ, ਕਹਿੰਦੇ ਕਿ ਉਹਨਾਂ ਦਾ ਕਮੈਂਟ ਉੱਪਰਲੇ ਪਾਸੇ ਨਿਕਲ ਗਿਆ, ਮੈਂ ਦੇਖ ਲੈਣਾ ਜੇ ਹੋਇਆ ਤਾਂ। ਹਾਂਜੀ, ਕਹਿੰਦੇ ਕਿ ਮੋਦੀ ਦੀ ਸਪੀਚ ਹੈ ਜਿਹੜੀ ਇੱਕ ਤਰੀਕੇ ਨਾਲ ਧਮਕੀ ਹੈ ਕਾਰਪੋਰੇਟ ਨੂੰ, ਕਹਿੰਦੇ ਕਿ ਬਾਈ ਤਾਂ
ਹਾਂਜੀ, ਹੋ ਸਕਦਾ ਕਿ ਬਈ ਤੁਹਾਡਾ ਮੈਨੂੰ ਪਤਾ ਲੱਗ ਗਿਆ, ਹੋ ਸਕਦਾ ਹੈ ਇਹਨਾਂ ਦੀ ਗੱਲ ਜਿਹੜੀ ਹੈ ਇੱਕ ਡਿਫਰੈਂਟ ਐਂਗਲ ਤੋਂ ਸੋਚਣ ਵਾਲੀ ਹੈ, ਫੜਨ ਵਾਲੀ ਹੈ, ਕਿ ਹੋ ਸਕਦਾ ਉਹਨਾਂ ਨੇ ਸੰਦੇਸ਼ ਦਿੱਤਾ ਹੋਵੇ ਕਿ ਵਿੱਚੇ ਵਿੱਚ ਜਿਹੜੀਆਂ ਤੁਹਾਡੀਆਂ ਚੱਲਦੀਆਂ ਪਈਆਂ ਨੇ ਨਾ ਗੁਪਤ ਮੀਟਿੰਗਾਂ, ਤੇ ਉਹਦੇ ਬਾਰੇ ਮੈਨੂੰ ਸਾਰਾ ਪਤਾ, ਇਲਾਮ ਹੈ, ਸਾਰਾ ਮੈਨੂੰ ਪਤਾ ਹੈ, ਸਾਨੂੰ ਸਾਰਾ ਪਤਾ ਤੇਰੀ ਕਿੱਥੇ ਨਿਗਾਹ ਤੇ ਕਿੱਥੇ ਨਿਸ਼ਾਨੇ ਨੇ।
ਜੀ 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 ਜੀ, ਜੀ, ਹਾਂ, ਇਹ ਵੀ ਹੋ ਸਕਦਾ ਹੈਗਾ ਜੀ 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 ਜੀ, ਹਾਂ, ਇਹ ਵੀ ਗੱਲ ਠੀਕ ਹੈ ਤੁਹਾਡੀ। ਤੇ ਇੱਧਰਲੇ ਪਾਸੇ ਕਹਿੰਦੇ ਤਲਵੀਰ ਸਿੰਘ ਗਿੱਲ ਦੀ ਗੱਲ ਕਰੋ ਜੀ। ਆਕਾਸ਼ਦੀਪ ਜੀ, ਅਸੀਂ ਗੱਲ ਕੀਤੀ ਹੋਈ ਸੀ ਵੈਸੇ ਤਾਂ
ਗਿੱਲ ਦੀ ਗੱਲ ਕੀ ਕਰੀਏ, ਗਿੱਲ ਦੀ ਗੱਲ ਤੇ ਸ਼ਾਇਦ ਉਹ ਪ੍ਰਧਾਨ ਸਾਹਿਬ ਕਰਨ ਡਏ ਸੀ, ਸੁਖਬੀਰ ਸਿੰਘ ਬਾਦਲ। ਉਹ ਕਹਿੰਦੇ ਕਿ ਮੈਂ ਤੁਰਿਆ ਜਾਵਾਂ, ਅੱਜ ਕੱਲ੍ਹ ਤੁਰਦੇ ਤੁਹਾਨੂੰ ਪਤਾ ਯਾਤਰਾ ਤੇ ਨੇ।
ਜੀ।
ਉਹ ਕਹਿੰਦੇ ਮੈਨੂੰ ਕਿਸੇ ਨੇ ਟੈਲੀਫੋਨ ਕੀਤਾ ਵੀ ਉਹ ਤੇ ਪਾਰਟੀ ਛੱਡ ਕੇ ਚੱਲਿਆ। ਮੈਂ ਲੱਡੂ ਵੰਡੋ, ਲੱਡੂ ਵੰਡੋ, ਤਗੜੇ ਹੋ ਕੇ ਖਹਿੜਾ ਛੁੱਟਿਆ, ਦਫਾ ਕਰੋ। ਹੁਣ ਤਾਂ ਕੀ ਗੱਲ ਕਰੀਏ ਜੀ। ਦੇਖੋ ਤਲਵੀਰ ਗਿੱਲ ਦਾ ਇਹ ਇੱਕ ਗੱਲ ਆ ਕਿ ਨੁਕਸਾਨ ਤੇ ਹੈਗਾ ਹੀ ਆ, ਤਲਵੀਰ ਗਿੱਲ ਜੋ ਵੀ ਆ ਜਿਹੜੀ ਆਮ ਆਦਮੀ ਪਾਰਟੀ ਦੀ ਹਨੇਰੀ ਸੀਗੀ, ਉਹਦੇ ਵਿੱਚ ਵੀ ਉਹ ਵੋਟਾਂ ਲੈ ਕੇ ਤੇ ਦੂਜੇ ਨੰਬਰ ਤੇ ਸੀਗਾ ਆਪਦੇ ਹਲਕੇ ਚੋਂ, ਅੰਮ੍ਰਿਤਸਰ ਤੋਂ।
ਜੀ ਜੀ।
ਤਾਂ ਚਲੋ ਸਾਰੀਆਂ ਨਹੀਂ ਜਾਂਦੀਆਂ ਹੁੰਦੀਆਂ ਵੋਟਾਂ ਕਿਸੇ ਵੀ ਬੰਦੇ ਨਾਲ, ਪਰ ਪਰਸਨਲ ਕਪੈਸਿਟੀ 'ਚ ਜਿੰਨਾ ਨੁਕਸਾਨ ਉਹ ਕਰ ਸਕਦਾ ਸੀ ਓਨਾ ਤੇ ਕਰੇਗਾ ਨਾ। ਸੋ ਆਹੀ ਆ। ਬਾਕੀ ਹੁਣ ਦੇਖੋ ਆਮ ਆਦਮੀ ਪਾਰਟੀ ਵਾਲੇ ਉਹਨੂੰ ਕਿੱਥੇ ਬਿਠਾਉਂਦੇ ਆ, ਕੁੰਵਰ ਵੀ,
ਹਾਂ, ਇਹ ਵੀ ਦੇਖਣ ਵਾਲੀ ਗੱਲ ਹੈ। ਗੱਲ ਤਾਂ ਇਹ ਵੀ ਜਿੰਨੇ ਬੰਦੇ ਲੈ ਗਏ ਇਹਨਾਂ ਨੂੰ ਸੈੱਟ ਕਿਵੇਂ ਕਰਨਗੇ
ਕਿਉਂਕਿ ਅੰਮ੍ਰਿਤਸਰ ਦੇ ਵਿੱਚੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਤਾਂ ਇੱਕ ਮਾਈਨਸ ਕਰ ਹੀ ਲਓ ਆਉਣ ਵਾਲੇ ਸਮੇਂ 'ਚ, ਇੱਕ ਮਾਈਨਸ ਦੇ ਨਾਲ ਇੱਕ ਪਲੱਸ ਜਿਹੜਾ ਉਹ ਬਰਾਬਰ ਹੁੰਦਾ ਕਿ ਨਹੀਂ ਹੁੰਦਾ, ਉਹ ਲੱਗਦਾ ਹੀ ਆ।
ਜੀ। ਹਾਂ, ਇਹ ਵੀ ਦੇਖਣ ਵਾਲੀ ਗੱਲ ਆ। ਜੀ ਜੀ ਜੀ, ਇਹ ਗੱਲ ਵੀ ਦੇਖਣ ਵਾਲੀ ਗੱਲ ਆ ਜੀ। ਤਾਂ ਇਹਦੇ ਨਾਲ ਬਾਈ ਆਪਾਂ ਅੱਗੇ ਨੂੰ ਚੱਲ ਪਈਏ ਜੀ ਖਬਰਾਂ ਵੱਲ, ਹੋਰ ਬਹੁਤ ਖਬਰਾਂ ਪੰਗਾਂ ਨੇ ਜੀ। ਤੇ ਆਈਏ ਮਿੰਟੂ ਜੀ ਜਰਾ ਸੰਗਰੂਰ ਵਾਲੇ ਪਾਸੇ। ਮਿੰਟੂ ਜੀ, ਸੰਗਰੂਰ ਦੇ ਵਿੱਚ ਹੁਣ ਕਰੋੜਪਤੀਆਂ ਦਾ ਮੁਕਾਬਲਾ ਹੁੰਦਾ ਪਿਆ, ਪਰ ਸੁਖਪਾਲ ਸਿੰਘ ਖਹਿਰਾ ਕਹਿੰਦੇ ਕਹਿੰਦੇ ਵੀ ਮੇਰੀ ਤਾਂ ਦੌਲਤ ਹੀ ਘਟ ਗਈ ਜੀ। ਇਹ ਕੀ ਚੱਕਰ ਬਣ ਗਿਆ ਉਹਨਾਂ ਨਾਲ?
ਦੇਖੋ ਗੱਲ ਇਹ ਆ ਕਿ ਕਰੋੜਪਤੀ, ਮੈਂ ਇੱਕ ਗੱਲ ਤੁਹਾਨੂੰ ਦੱਸ ਦੇਵਾਂ ਕਿ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਹੈ ਉਹ ਇੱਕ ਕਰੋੜਪਤੀ ਲੜ ਹੀ ਨਹੀਂ ਸਕਦਾ। ਨੀਟੂ ਸ਼ਟਰਾਂ ਵਾਲਾ ਸਿਰਫ ਕਾਗਜ਼ ਭਰ ਸਕਦਾ ਹੈ। ਟੀਟੂ ਬਾਣੀਆਂ ਸਿੰਬੋਲਿਕਲੀ ਇੱਕ ਉਮੀਦਵਾਰ ਬਣ ਕੇ ਵਿਰੋਧ ਜਤਾ ਸਕਦਾ ਜਾਂ ਪੋਲਿਟਿਕਸ ਤੇ ਕੋਈ ਤੰਜ਼ ਕਰ ਸਕਦਾ ਕੋਈ ਆਮ ਬੰਦਾ।
ਜੀ।
ਪਰ ਇਲੈਕਸ਼ਨ ਦੇ ਮੁਕਾਬਲੇ 'ਚ ਹਜ਼ੂਰ ਤੁਸੀਂ 9 ਵਿਧਾਨ ਸਭਾ 'ਚ, ਤੁਸੀਂ ਦੂਰ ਨਾ ਜਾਓ, ਲੱਖਾ ਸਿਧਾਣਾ ਤੁਹਾਡੇ ਪਿੰਡਾਂ 'ਚ ਆਇਆ, ਸਾਡੇ ਪਿੰਡਾਂ 'ਚ ਵੀ ਆਇਆ।
ਜੀ
ਮੋਟਾ ਮੋਟੀ ਗੱਲ ਸਭ ਤੋਂ ਕਹਿ ਲਓ ਕਿ ਘੱਟ ਖਰਚੀਲਾ ਹੈ ਇਸ ਵੇਲੇ, ਸਭ ਤੋਂ ਛੋਟਾ ਕਾਫਲਾ, ਇੱਕ ਗੱਡੀ 'ਚ ਆਪ, ਇੱਕ ਤੇ ਉਹ ਜਨਰੇਟਰ ਵਗੈਰਾ ਜਿਹੜਾ ਹੁੰਦਾ, ਤੇ ਇੱਕ ਨਾਲ ਜਿਹੜੇ ਦੂਸਰੇ ਮੁੰਡੇ ਹੁੰਦੇ, 3-4 ਗੱਡੀਆਂ ਦਾ ਕਾਫਲਾ, ਤੇ 670 ਪਿੰਡ ਦੇ ਕਰੀਬ ਨੇ ਮੇਰੇ ਖਿਆਲ ਦੇ ਨਾਲ ਬਠਿੰਡੇ 'ਚ ਉਹ ਕੱਢੇ ਆ।
ਜੀ। ਹਾਂ, ਦੋਵਾਂ ਤਿੰਨਾਂ ਗੱਡੀਆਂ 'ਚ।
ਸੋਚ ਕੇ ਵੇਖੋ 670 ਪਿੰਡ ਦਾ ਯਾਰ ਤੇਲ ਹੀ ਲਾ ਕੇ ਦੇਖ ਲਓ। ਕਾਗਜ਼ਾਂ ਕੁਗਜ਼ਾਂ 'ਚ ਜਿਹੜਾ ਖਰਚ ਗਿਣਿਆ ਜਾਂਦਾ ਉਹਨੂੰ ਛੱਡ ਦਿਓ। ਉਹ ਤੇ ਜਿਹੜਾ ਗੋਪੀਨਾਥ ਮੁੰਡੇ ਸੀਗਾ ਨਾ, ਜਦੋਂ 14 ਵਾਲਾ ਇਲੈਕਸ਼ਨ ਜਿੱਤਿਆ ਤੇ ਉਹਨੇ ਪ੍ਰੈਸ ਕਾਨਫਰੰਸ 'ਚ ਕਹਿ ਦਿੱਤਾ ਸੀਗਾ ਕਿ 5-5 7-7 ਕਰੋੜ ਖਰਚਾ ਆਉਂਦਾ ਉਹਨਾਂ ਟਾਈਮਾਂ 'ਚ। ਮਰ ਗਿਆ ਸੀਗਾ ਗੋਪੀਨਾਥ ਮੁੰਡੇ ਮੁੜ ਕੇ, ਪੰਕਜਾ ਮੁੰਡੇ ਜਿਹਦੀ ਧੀ ਆ, ਅੱਜ ਕੱਲ੍ਹ ਉਹਨੂੰ ਬਚਾਉਣ ਵਾਸਤੇ ਉਹਦਾ ਚਚੇਰਾ ਭਰਾ ਵੀ ਜਿਹੜਾ ਉਹ ਲੱਗਾ ਹੋਇਆ ਮੈਦਾਨ ਦੇ ਵਿੱਚ।
ਜੀ ਜੀ।